ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਫੇਰ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਨਵਾਂ ਗੀਤ ਲੈ ਕੇ ਤੇ ਨਵਾਂ ਨੁਕਤਾ ਲੈ ਕੇ। ਤੇ ਮੇਰਾ ਇਹ ਗੀਤ ਲੋਕ ਗੀਤ ਹੈ, ਤੁਸੀਂ ਹੁਣ ਇਹਦੀ ਵਿਆਖਿਆ ਕਰਨ ਦੀ ਤਾਂ ਨਹੀਂ ਲੋੜ ਨਹੀਂ। ਤੇ ਭੈਣ ਭਾਈਆਂ ਦੀ ਗੱਲਬਾਤ ਵੀ ਹੈਗੀ ਹੈ ਵਿੱਚ। ਤੇ ਤੁਸੀਂ ਸੁਣਿਓ ਇਸ ਗੀਤ ਨੂੰ, ਗੀਤ ਨੂੰ ਅਖੀਰ ਤੱਕ ਸੁਣਿਓ। ਤੇ ਬਹੁਤ ਹੀ ਪਿਆਰਾ ਜਿਹਾ ਗੀਤ ਹੈ, ਸ਼ਾਇਦ ਤੁਸੀਂ ਪਹਿਲਾਂ ਨਾ ਸੁਣਿਆ ਹੋਵੇ। ਜਿੰਨੀ ਮੈਂ ਪੁਰਾਣੀ ਹਾਂ, ਉਨਾ ਹੀ ਪੁਰਾਣਾ ਲੱਗਦਾ ਮੈਨੂੰ ਤਾਂ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਕਈ ਭੈਣਾਂ ਕਹਿੰਦੀਆਂ ਗੈਸ ਬਣਦੀ ਆ, ਕਿੰਨੇ ਵਾਰੀ ਮੈਂ ਪਾ ਤਾ, ਤੇ ਅੱਜ ਵੀ ਪਾਉਂਗੀ ਇਹ ਵੀ ਗੈਸ ਬਣੂਗੀ ਨਹੀਂ, ਹੈ ਨਾ। ਤੇ ਗੈਸ ਤਾਂ ਬਹੁਤ ਤੰਗ ਕਰਦੀ ਆ, ਔਖਾ ਹੁੰਦਾ ਬੰਦਾ। ਤੇ ਲਓ ਹੁਣ ਸੁਣਿਓ ਸਾਡਾ ਇਹ ਗੀਤ, ਉਸ ਤੋਂ ਬਾਅਦ ਇਹ ਨੁਕਤਾ ਪਾਊਂ। ਤੇ ਤੁਸੀਂ ਆਪਦਾ ਕਾਪੀ ਪੈਨਸਲ ਲੈ ਕੇ ਬੈਠਿਆ ਕਰੋ ਪਹਿਲਾਂ ਹੀ, ਜਦੋਂ ਮੇਰਾ ਗੀਤ ਸੁਣਨਾ ਹੁੰਦਾ ਹੈ ਨਾ। ਤੇ ਲਓ ਫਿਰ ਮਾਣੋ ਇਸ ਸੁਹਾਗ ਦਾ ਆਨੰਦ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਕਮੈਂਟ ਕਰਨਾ ਨਾ ਭੁੱਲੋ। ਲਓ ਜੀ, ਹਾਂ, ਤੇ ਕਮੈਂਟ ਜ਼ਰੂਰ ਲਿਖਿਆ ਕਰੋ, ਤੇ ਫਿਰ ਨਾਲੇ ਤਾਂ ਸਾਨੂੰ ਹੌਸਲਾ ਹੋ ਜਾਂਦਾ ਹੈ। ਤੇ ਜਿਵੇਂ ਵੀ ਤੁਹਾਨੂੰ ਲੱਗਦਾ ਉਵੇਂ ਲਿਖ ਦਿਆ ਕਰੋ, ਹੈ ਨਾ। ਕੋਈ ਗੱਲ ਨਹੀਂ, ਆਪਣਾ ਮੇਰੇ ਬੱਚਿਆਂ ਨਾਲ, ਮੇਰੀਆਂ ਭੈਣਾਂ ਨਾਲ ਫਿਰ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਨਾ। ਫੋਨ ਤੇ ਤਾਂ ਮੈਨੂੰ ਦੱਸੀ ਜਾਂਦੇ ਹੋ, ਪਤਾ ਨਹੀਂ ਤੁਹਾਨੂੰ ਸਬਸਕ੍ਰਾਈਬ ਲਿਖਣੇ ਨਹੀਂ ਆਉਂਦੇ, ਤੇ ਲਿਖਣਾ ਤਾਂ ਮੈਨੂੰ ਵੀ ਨਹੀਂ ਆਉਂਦਾ, ਮੈਂ ਵੀ ਜਵਾਕਾਂ ਤੋਂ ਲਿਖਾਉਂਦੀ ਹਾਂ। ਤੇ ਤੁਸੀਂ, ਹਾਂ, ਬੱਚਿਆਂ ਤੋਂ ਲਿਖਾ ਦਿਆ ਕਰੋ, ਹੈ ਨਾ। ਤੇ ਲਓ ਮਾਣੋ ਫਿਰ ਸਾਡੇ ਇਸ ਗੀਤ ਦਾ ਆਨੰਦ। ਹੇਠ ਵਗੇ ਦਰਿਆ ਨੀ ਉੱਤੇ ਕੇਸਰ ਕਿਆਰੀ, ਨੀ ਉੱਤੇ ਕੇਸਰ ਕਿਆਰੀ, ਨੀ ਮੈਂ ਸਦਕੇ ਵਾਰੀ, ਨੀ ਉੱਤੇ ਕੇਸਰ ਕਿਆਰੀ। ਅਸੀਂ ਚੁਗਣ ਜੋ ਲੱਗੀਆਂ ਨੀ ਵੀਰੇ ਹਾਕਰ ਮਾਰੀ, ਨੀ ਵੀਰੇ ਹਾਕਰ ਮਾਰੀ, ਨੀ ਮੈਂ ਸਦਕੇ ਸਾਰੀ, ਨੀ ਵੀਰੇ ਹਾਕਰ ਮਾਰੀ। ਅਸੀਂ ਉੱਡਣ ਜੋ ਲੱਗੀਆਂ ਨੀ ਸਾਡੀ ਲੰਬੀ ਉਡਾਰੀ, ਨੀ ਸਾਡੀ ਲੰਬੀ ਉਡਾਰੀ, ਨੀ ਮੈਂ ਸਦਕੇ ਵਾਰੀ, ਨੀ ਸਾਡੀ ਲੰਮੀ ਉਡਾਰੀ। ਸਾਨੂੰ ਵਿਛੋੜਾ ਨੀ ਸਾਡੀ ਕੂੰਜਾਂ ਦੀ ਡਾਰ ਨੂੰ, ਨੀ ਸਾਡੀ ਕੂੰਜਾਂ ਦੀ ਡਾਰ ਨੂੰ। ਨੀ ਮੈਂ ਸਦਕੇ ਵਾਰੀ ਨੀ ਸਾਡੀ ਕੂੰਜਾਂ ਦੀ ਡਾਰ ਨੂੰ। ਕੋਈ ਚੜ੍ਹਦੇ ਨੂੰ ਗਈਆਂ ਨੀ, ਕੋਈ ਲਹਿੰਦੇ ਨੂੰ ਗਈਆਂ, ਨੀ ਕੋਈ ਸੰਦਲ ਦੇ ਬਾਰ ਨੂੰ। ਨੀ ਮੈਂ ਸਦਕੇ ਸਾਰੀ ਨੀ ਕੋਈ ਸੰਦਲ ਦੇ ਬਾਗ ਨੂੰ। ਸਾਨੂੰ ਮੀਂਹ ਜੋ ਲੱਗਾ ਨੀ, ਸਾਨੂੰ ਮੀਂਹ ਜੋ ਲੱਗਿਆ ਨੀ, ਸਾਨੂੰ ਕਣੀਆਂ ਲੱਗੀਆਂ। ਨੀ ਮੈਂ ਸਦਕੇ ਵਾਰੀ ਨੀ ਸਾਨੂੰ ਕਣੀਆਂ ਲੱਗੀਆਂ। ਸਾਨੂੰ ਕਣੀਆਂ ਲੱਗੀਆਂ ਨੀ, ਲੱਗੀਆਂ ਵਿੱਚ ਉਜਾੜ ਦੇ, ਨੀ ਲੱਗੀਆਂ ਵਿੱਚ ਉਜਾੜ ਦੇ। ਨੀ ਮੈਂ ਸਦਕੇ ਵਾਰੀ ਨੀ ਲੱਗੀਆਂ ਵਿੱਚ ਉਜਾੜ ਦੇ। ਵੀਰ ਦਾ ਚੀਰਾ ਭਿੱਜਿਆ ਨੀ, ਵੀਰ ਦਾ ਚੀਰਾ ਭਿੱਜਿਆ, ਵੀਰ ਦਾ ਚੀਰਾ ਭਿੱਜਿਆ ਨੀ, ਵੀਰ ਦਾ ਚੀਰਾ ਭਿੱਜਿਆ। ਨੀ ਮੇਰੀ ਭਿੱਜੀ ਫੁਲਕਾਰੀ, ਨੀ ਮੇਰੀ ਭਿੱਜੀ ਫੁਲਕਾਰੀ। ਨੀ ਮੈਂ ਸਦਕੇ ਸਾਰੀ, ਨੀ ਮੈਂ ਸਦਕੇ ਵਾਰੀ, ਨੀ ਮੈਂ ਸਦਕੇ ਵਾਰੀ, ਨੀ ਮੇਰੀ ਭਿੱਜੀ ਫੁਲਕਾਰੀ। ਕਿੱਥੇ ਚੀਰਾ ਸੁਕਾਵਾਂ ਨੀ, ਕਿੱਥੇ ਚੀਰਾ ਸੁਕਾਵਾਂ ਨੀ, ਕਿੱਥੇ ਚੀਰਾ ਸੁਕਾਵਾਂ, ਨੀ ਮੈਂ ਕਿੱਥੇ ਸੁਕਾਵਾਂ, ਨੀ ਮੇਰੀ ਬੀਜੀ ਫੁਲਕਾਰੀ। ਨੀ ਮੈਂ ਸਦਕੇ ਵਾਰੀ, ਨੀ ਮੇਰੀ ਬੀਜੀ ਫੁਲਕਾਰੀ। ਬਾਗੀਂ ਚੀਰਾ ਸੁਕਾਵਾਂ, ਨੀ ਮੈਲੀਂ ਪਾਵਾਂ ਫੁਲਕਾਰੀ। ਨੀ ਮੈਲੀਂ ਪਾਵਾਂ ਫੁਲਕਾਰੀ। ਨੀ ਮੈਂ ਸਦਕੇ ਸਾਰੀ, ਨੀ ਮੈਂ ਸਦਕੇ ਵਾਰੀ, ਨੀ ਮੈਂ ਤੇ ਸਾਰੀ, ਨੀ ਮੈਲੀਂ ਸੁਕਾਵਾਂ ਫੁਲਕਾਰੀ। ਹੇਠਾਂ ਵਗੇ ਦਰਿਆ ਨੀ ਉੱਤੇ ਦਮ ਕਿਆਰੀ, ਨੀ ਉੱਤੇ ਦਮ ਕਿਆਰੀ। ਨੀ ਮੈਂ ਸਦਕੇ ਸਾਰੀ, ਨੀ ਉੱਤੇ ਕੇਸਰ ਕਿਆਰੀ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਸਮਝ ਹੀ ਗਏ ਹੋਵੋਗੀਆਂ। ਕੁੜੀਆਂ ਚਿੜੀਆਂ, ਉਹ ਕਿਤੇ ਤਾਂ ਕੁੜੀਆਂ ਕਹਿੰਦੀਆਂ ਨੇ ਵੀ ਚਿੜੀਆਂ ਦਾ ਇਹਨੂੰ ਰੂਪ ਦਿੱਤਾ, ਕੋਈ ਕਿੱਧਰ ਨੂੰ ਗਈ, ਕੋਈ ਉੱਤਰ ਨੂੰ ਗਈਆਂ, ਕੋਈ ਦੱਖਣ ਨੂੰ ਗਈਆਂ, ਇੱਕ ਥਾਂ ਤੋਂ ਕੋਈ ਵਿਆਹੀਆਂ ਜਾਂਦੀਆਂ, ਸਭ ਦੀਆਂ ਦਿਸ਼ਾਵਾਂ ਅੱਡ ਅੱਡ ਹੁੰਦੀਆਂ ਨੇ, ਹੈ ਨਾ। ਅਤੇ ਬਾਕੀ ਭਾਵ ਅਰਥ ਤਾਂ ਗੀਤ ਦਾ ਇਹੋ ਨਿਕਲਦਾ। ਬਾਕੀ ਜਿਵੇਂ ਜਿਹਨੂੰ ਸਮਝ ਹੈ ਉਵੇਂ, ਜੇ ਕੂੰਜਾਂ ਉਹਨੇ ਕੁੜੀਆਂ ਨੂੰ ਕਿਹਾ ਹੈ ਨਾ। ਅਤੇ ਲਓ, ਤੁਸੀਂ ਹੁਣ ਇਹ ਮਾਣੋ ਇਸ ਗੀਤ ਦਾ ਆਨੰਦ, ਅਤੇ ਜਿਵੇਂ ਜਿਵੇਂ ਸਮਝ ਆਉਂਦੀ ਆਪ ਨੂੰ ਉਸੇ ਉਸੇ ਹਿਸਾਬ ਲਾ ਲਿਆ ਕਰੋ। ਅਤੇ ਆ ਜਾਓ ਹੁਣ ਤੁਸੀਂ ਤੰਦਰੁਸਤੀ ਵੱਲ। ਅਤੇ ਗੈਸ ਨਹੀਂ ਬਣੂਗੀ, ਮੈਂ ਦੱਸਿਆ ਤੁਹਾਨੂੰ, ਹੈ ਨਾ, ਕਿਵੇਂ ਨਹੀਂ ਬਣੂ, ਕੀ ਇਹਦੇ ਵਾਸਤੇ ਤੁਸੀਂ ਉਪਾਅ ਕਰੋ, ਘਰੇਲੂ ਉਪਾਅ ਨੇ, ਕਰਕੇ ਦੇਖ ਲਓ। ਅਤੇ 80% ਲੋਕ ਤਾਂ ਠੀਕ ਹੀ ਹੁੰਦੇ ਨੇ, ਡਾਕਟਰ ਕੋਲੋਂ ਵੀ ਇੰਨੇ ਕੁ ਠੀਕ ਹੁੰਦੇ ਨੇ, ਹੈ ਨਾ। ਅਤੇ ਇਹ ਤਾਂ ਸਾਰਿਆਂ ਨੂੰ ਠੀਕ ਕਰੂ, ਪਰ ਮੈਨੂੰ ਐਂ ਲੱਗਦਾ 100% ਹੀ ਠੀਕ ਹੋਵੋਗੇ ਜਿਹਨੂੰ ਵੀ ਗੈਸ ਬਣਦੀ ਆ। ਅਤੇ ਜੇ ਕਿਸੇ ਨੂੰ ਕੋਈ ਚੀਜ਼ ਨਹੀਂ ਫਿੱਟ ਹੁੰਦੀ ਤਾਂ ਉਹਨੂੰ ਫਿਰ ਨਾ ਕਰੋ। ਜੇ ਤੁਸੀਂ ਕਰਕੇ ਦੇਖ ਲਓ, ਕੋਈ ਮਤਲਬ ਐਸੀ ਤਾਂ ਚੀਜ਼ ਹੈ ਨਹੀਂ ਜਿਹੜਾ ਕੋਈ ਤੁਹਾਨੂੰ ਮਤਲਬ ਇਹਦਾ ਕੋਈ ਸਾਈਡ ਇਫੈਕਟ ਹੋਵੇ। ਅਜਵਾਇਣ ਤਾਂ ਆਪਾਂ ਆਮ ਘਰਾਂ 'ਚ ਵਰਤਦੇ ਹਾਂ, ਹੈ ਨਾ। ਤੁਹਾਡੀ ਜਿਹੜੀ ਰਸੋਈ ਹੈ ਨਾ, ਇਹ ਐਂ ਸਮਝੋ ਦਵਾਖਾਨਾ ਹੀ ਹੈ, ਹੈ ਨਾ। ਅਤੇ ਅਜਵਾਇਣ 100 ਗ੍ਰਾਮ ਲੈ ਲਈ। ਕਿੰਨੀ ਲੈਣੀ ਹੈ? 100 ਗ੍ਰਾਮ। ਅਤੇ 100 ਗ੍ਰਾਮ ਹੀ ਨਿੰਬੂ ਦਾ ਰਸ, ਮਾੜਾ ਮੋਟਾ ਵੱਧ ਘੱਟ ਹੋ ਜਾਏ ਤਾਂ ਕੋਈ ਗੱਲ ਨਹੀਂ। ਇਹਦੇ ਵਿੱਚ ਤੁਸੀਂ ਇਹਨੂੰ ਮਤਲਬ ਪੀਹ ਲਓ, ਰਗੜ ਲਓ।
ਅਜਵਾਇਣ ਨੂੰ ਵਿੱਚ ਨਿੰਬੂ ਦਾ ਰਸ ਪਾ ਕੇ ਖੂਬ, ਅਤੇ ਇਹਨੂੰ ਮਤਲਬ ਫਿਰ ਨਿੰਬੂ ਦੇ ਰਸ 'ਚ ਪੀਸ ਕੇ ਛੋਟੇ ਛੋਟੀਆਂ ਨੇ ਗੋਲੀਆਂ ਬਣਾ ਲਓ ਮਟਰ ਸਮਾਨ, ਅਤੇ ਦੋ ਗੋਲੀਆਂ ਸਵੇਰੇ, ਦੋ ਸ਼ਾਮ ਨੂੰ ਲੈ ਲਓ ਅਤੇ ਤੁਹਾਡੀ ਪਾਚਨ ਕਿਰਿਆ ਠੀਕ ਹੋ ਜੂਗੀ ਅਤੇ ਗੈਸ ਨਹੀਂ ਬਣੂਗੀ। ਖੱਟੇ ਡਕਾਰ ਆਉਂਦੇ ਨੇ, ਜੇ ਆਪਣੀ ਪਾਚਨ ਕਿਰਿਆ ਗਲਤ ਹੁੰਦੀ ਹੈ ਫੇਰ ਹੀ ਖੱਟੇ ਡਕਾਰ ਆਉਂਦੇ, ਫੇਰ ਹੀ ਬੱਤ ਆਉਂਦੇ ਨੇ, ਹੈ ਨਾ, ਅਤੇ ਗੈਸ ਬਣਦੀ ਹੈ। ਨਾ ਖੱਟੇ ਡਕਾਰ ਆਉਣ, ਪਾਚਨ ਕਿਰਿਆ ਠੀਕ ਹੋ ਜੂ, ਨਾ ਗੈਸ ਬਣੇ। ਇਹਨੂੰ ਕਰਕੇ ਦੇਖਿਓ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਅਤੇ ਮੇਰੀਆਂ ਭੈਣਾਂ ਜ਼ਰੂਰ ਲਿਖ ਲਿਆ ਕਰੋ, ਤੁਹਾਡੀ ਵੀ ਇੱਕ ਕਾਪੀ ਤਿਆਰ ਹੋ ਜੂ। ਜਿਹਨੂੰ ਕਿਸੇ ਨੂੰ ਲੋੜ ਹੈ ਹੋਰ ਭੈਣ ਭਾਈ ਨੂੰ ਦੱਸੋ। ਊਂ ਵੀ ਆਪਾਂ ਬੁੜੀਆਂ ਤੋਂ ਪੁੱਛਦੇ ਹਾਂ, ਮੈਨੂੰ ਐਂ ਦੱਸਦੇ ਐਂ ਦੱਸਦੇ, ਅਤੇ ਮੈਂ ਤਾਂ ਲੱਭ ਲੱਭ ਕੇ ਨੁਕਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਮੈਂ ਹੋਕਾ ਦਿੰਦੀ ਰਹੂੰਗੀ। ਅਤੇ ਵਰਤਣੇ ਨਾ ਵਰਤਣੇ ਤੁਹਾਡੀ ਮਰਜ਼ੀ, ਜੇ ਕਿਸੇ ਨੂੰ ਠੀਕ ਲੱਗਦਾ ਕਰ ਲਓ। ਬਹੁਤ ਭੈਣਾਂ ਨੂੰ ਮੇਰੇ ਨੁਕਤੇ ਸਹੀ ਆਏ ਨੇ, ਮੇਰੇ ਕੀ ਮਹਾਂਪੁਰਸ਼ਾਂ ਨੇ ਦੱਸੇ ਹੋਏ ਨੇ, ਹੈ ਨਾ, ਅਤੇ ਫਿਰ ਮੈਂ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ। ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਅਤੇ ਮੇਰੀ ਹਰੇਕ ਵੀਡੀਓ ਅਖੀਰ ਤੱਕ ਦੇਖਿਆ ਕਰੋ, ਹੋ ਸਕਦਾ ਕੋਈ ਆਪਾਂ ਨੂੰ ਗੱਲ ਸਮਝ ਆ ਜੇ, ਹੈ ਨਾ। ਲਓ ਦਿਓ ਸਾਨੂੰ ਛੁੱਟੀਆਂ, ਹੁਣ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ।